ਹਾਂਜੀ, ਬਟਾਲੇ 'ਚ ਅਸੀਂ ਨਾਈਟ ਸ਼ਿਫਟ ਸ਼ੁਰੂ ਕੀਤੀ ਹੈ ਈਵਨਿੰਗ ਦੀ, ਜਿਹੜੀ ਕਿ ਦੁਪਹਿਰੇ 3 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 10-11 ਵਜੇ ਤੱਕ ਚੱਲੇਗੀ ਇਹ। ਰਾਤ ਨੂੰ ਵੀ ਸ਼ਹਿਰ ਦੇ ਜਿੰਨੇ ਸੈਕੰਡਰੀ ਪੁਆਇੰਟ ਹੈ, ਜਿੱਥੇ ਜ਼ਿਆਦਾ ਕੂੜਾ ਹੈ, ਉਹ ਟਰੈਕਟਰ ਟਰਾਲੀ ਤੇ ਡੰਪਰ ਤੇ ਲੋਡਰ ਨਾਲ ਸਾਫ਼ ਕਰਿਆ ਜਾਏਗਾ।
ਸਰ, ਜਿਸ ਤਰ੍ਹਾਂ ਰਾਤ ਬਰਾਤੀ ਭੀੜ ਹੁੰਦੀ ਹੈ, ਉਸ ਇਲਾਕੇ 'ਚ ਰਾਤ ਨੂੰ ਸਫਾਈ ਹੋਇਆ ਕਰੇਗੀ?
ਹਾਂਜੀ, ਇਸੇ ਕਰਕੇ ਕਰ ਰਹੇ ਹਾਂ ਕਿ ਦਿਨੇ ਟ੍ਰੈਫਿਕ ਬਹੁਤ ਹੁੰਦਾ ਹੈ ਤੇ ਰਾਤ ਨੂੰ ਖਾਲੀ ਹੈ ਸੜਕ ਤੇ ਹੁਣ ਸਫਾਈ ਹੋ ਸਕਦੀ ਹੈ, ਇਹੀ ਰੀਜ਼ਨ ਹੈ।
ਮੁਲਾਜ਼ਮ ਸਾਰੇ ਲੱਗਿਆ ਕਰਨਗੇ ਇਸ ਵੇਲੇ?
ਨਹੀਂ, ਸਾਰੇ ਨਹੀਂ, ਸ਼ਿਫਟ ਬਣਾਈ ਹੈ ਅਸੀਂ, ਸਾਰੇ ਤਾਂ ਨਹੀਂ ਲੱਗ ਸਕਦੇ। ਕੁਝ ਮੁਲਾਜ਼ਮ ਰਾਤ ਵਾਸਤੇ ਕੱਢੇ ਆ ਅਸੀਂ, ਥੋੜੇ ਮੁਲਾਜ਼ਮ ਜਿਹੜੇ ਸਿਰਫ ਜ਼ਿਆਦਾ ਕੂੜਾ ਜਿੱਥੇ ਹੈਗਾ ਉੱਥੇ ਹੀ ਜਾਇਆ ਕਰਨਗੇ।
ਤੇ ਅੱਜ ਮੈਂ ਦੇਖ ਰਿਹਾ ਐਸਡੀਐਮ ਸਾਹਿਬ ਰਾਤ ਨੂੰ ਡਿਊਟੀ ਦੇਣ ਲਈ ਆਏ ਨੇ। ਮੈਂ ਬੜਾ ਐਪਰੀਸ਼ੀਏਟ ਕਰਾਂਗਾ ਸਰ ਉਹਨਾਂ ਦੇ ਕੰਮ ਨੂੰ। ਮੈਂ ਤੇ ਇੱਕ ਚੀਜ਼ ਹੋਰ ਕਹਾਂਗਾ ਸਰ, ਮੇਰੀ ਵੀ ਏਜ ਐਟ 41 ਈਅਰ ਹੈਗੀ ਹੈ। ਮੈਂ ਆਪਣੇ ਦੇਖਣ ਦੇ ਵਿੱਚ ਕੋਈ ਐਸਡੀਐਮ ਨਹੀਂ ਦੇਖਿਆ ਜਿਹੜਾ ਸੜਕਾਂ ਤੇ 3 ਤੋਂ 4 ਘੰਟੇ ਡੇਲੀ ਹੋਵੇ। ਆਹ ਪਹਿਲੇ ਐਸਡੀਐਮ ਸਾਹਿਬ ਆ ਜਿਹੜੇ ਸੜਕ ਦੇ ਉੱਤੇ ਹੁੰਦੇ ਨੇ। ਬਾਕੀ ਉਹਨਾਂ ਦਾ ਬੜਾ ਅੱਛਾ ਉਪਰਾਲਾ ਜੀ ਕਿ ਨਾਈਟ ਸ਼ਿਫਟ ਜਿਹੜੀ ਹੈ ਸਫਾਈ ਸ਼ੁਰੂ ਕੀਤੀ ਹੈ। ਇਹਦੀ ਬਟਾਲੇ 'ਚ ਬੜੀ ਲੋੜ ਵੀ ਹੈ, ਕਿਉਂਕਿ ਬਟਾਲਾ ਦੇ ਲੋਕ ਸਾਰੇ ਜਾਣਦੇ ਨੇ ਕਿ ਬਟਾਲਾ ਸਾਫ ਸੁਥਰਾ ਦਿਖੇ, ਪਰ ਕਿਤੇ ਸਹਿਯੋਗ ਦੀ ਕਮੀ ਸਾਰਿਆਂ ਵੱਲੋਂ ਆ। ਆਪਾਂ ਵੀ ਇਹ ਚੀਜ਼ ਦੇਖਦੇ ਹਾਂ ਕਿ ਇੱਥੇ ਬੜਿਆਂ ਨੂੰ ਰੋਕਦੇ ਆਪਾਂ ਕਿ ਇੱਥੇ ਕੂੜਾ ਨਾ ਸੁੱਟੋ, ਪਰ thanks ਕਰਨੇ ਆ ਖਜੂਰੀ ਗੇਟ ਵਾਲੇ ਐਸਡੀਐਮ ਸਾਹਿਬ ਦਾ ਕਿ ਉਹਨਾਂ ਦਾ ਉਪਰਾਲਾ ਜਿਹੜਾ ਬਹੁਤ ਵਧੀਆ ਵਾ। ਅੱਛੇ ਤਰ੍ਹਾਂ ਜਿਹੜਾ ਉਪਰਾਲਾ ਚੱਲਦਾ ਰਹੇ ਤੇ ਬਹੁਤ ਵਧੀਆ ਰਹੇ।
ਹਾਂਜੀ, ਬਟਾਲੇ 'ਚ ਅਸੀਂ ਨਾਈਟ ਸ਼ਿਫਟ ਸ਼ੁਰੂ ਕੀਤੀ ਹੈ ਈਵਨਿੰਗ ਦੀ, ਜਿਹੜੀ ਕਿ ਦੁਪਹਿਰੇ 3 ਵਜੇ ਤੋਂ ਸ਼ੁਰੂ ਹੋ ਕੇ ਰਾਤ ਦੇ 10-11 ਵਜੇ ਤੱਕ ਚੱਲੇਗੀ ਇਹ। ਰਾਤ ਨੂੰ ਵੀ ਸ਼ਹਿਰ ਦੇ ਜਿੰਨੇ ਸੈਕੰਡਰੀ ਪੁਆਇੰਟ ਹੈ, ਜਿੱਥੇ ਜ਼ਿਆਦਾ ਕੂੜਾ ਹੈ, ਉਹ ਟਰੈਕਟਰ ਟਰਾਲੀ ਤੇ ਡੰਪਰ ਤੇ ਲੋਡਰ ਨਾਲ ਸਾਫ਼ ਕਰਿਆ ਜਾਏਗਾ।
ਸਰ, ਜਿਸ ਤਰ੍ਹਾਂ ਰਾਤ ਬਰਾਤੀ ਭੀੜ ਹੁੰਦੀ ਹੈ, ਉਸ ਇਲਾਕੇ 'ਚ ਰਾਤ ਨੂੰ ਸਫਾਈ ਹੋਇਆ ਕਰੇਗੀ?
ਹਾਂਜੀ, ਇਸੇ ਕਰਕੇ ਕਰ ਰਹੇ ਹਾਂ ਕਿ ਦਿਨੇ ਟ੍ਰੈਫਿਕ ਬਹੁਤ ਹੁੰਦਾ ਹੈ ਤੇ ਰਾਤ ਨੂੰ ਖਾਲੀ ਹੈ ਸੜਕ ਤੇ ਹੁਣ ਸਫਾਈ ਹੋ ਸਕਦੀ ਹੈ, ਇਹੀ ਰੀਜ਼ਨ ਹੈ।
ਮੁਲਾਜ਼ਮ ਸਾਰੇ ਲੱਗਿਆ ਕਰਨਗੇ ਇਸ ਵੇਲੇ?
ਨਹੀਂ, ਸਾਰੇ ਨਹੀਂ, ਸ਼ਿਫਟ ਬਣਾਈ ਹੈ ਅਸੀਂ, ਸਾਰੇ ਤਾਂ ਨਹੀਂ ਲੱਗ ਸਕਦੇ। ਕੁਝ ਮੁਲਾਜ਼ਮ ਰਾਤ ਵਾਸਤੇ ਕੱਢੇ ਆ ਅਸੀਂ, ਥੋੜੇ ਮੁਲਾਜ਼ਮ ਜਿਹੜੇ ਸਿਰਫ ਜ਼ਿਆਦਾ ਕੂੜਾ ਜਿੱਥੇ ਹੈਗਾ ਉੱਥੇ ਹੀ ਜਾਇਆ ਕਰਨਗੇ।